ਇੱਕ ਹੁੰਦਾ ਹੈ ਰੋਣ ਵਾਲੀ ਖੁਸ਼ੀ।
ਜੀ।
ਇਹ ਰੋਣ ਵਾਲੀ ਖੁਸ਼ੀ ਹੈ। ਅਸੀਂ ਅਠਾਰਾਂ ਪਰਸੈਂਟ ਤੇ ਰਾਅ ਮਟੀਰੀਅਲ ਲੈ ਕੇ ਬਾਰਾਂ ਪਰਸੈਂਟ ਸੇਲ ਕਰਦੇ ਸੀਗੇ, ਇਹਦਾ ਮਤਲਬ ਛੇ ਪਰਸੈਂਟ ਸਾਡਾ ਰਿਫੰਡ ਬਣਦਾ।
ਹੂੰ ਬਿਲਕੁਲ ਠੀਕ ਹੈ।
ਉਹਦੇ ਚੋਂ ਮੇਰਾ ਜਿਹੜਾ ਪ੍ਰੋਫਿਟ ਆਉਂਦਾ ਹੈ, ਮੈਂ ਸੌ ਦੀ ਆਈਟਮ ਲੈ ਕੇ ਇੱਕ ਸੌ ਪੰਜ ਦੀ ਵੇਚੀ ਜਾਂ ਇੱਕ ਸੌ ਛੇ ਦੀ ਵੇਚੀ, ਉਹਨਾਂ ਲੈਸ ਕਰੀਏ ਤੇ ਤਕਰੀਬਨ ਸਾਢੇ ਪੰਜ ਪਰਸੈਂਟ ਮੇਰਾ G S T refund total turnover.
ਹੂੰ ਜੀ।
ਜੇ ਮੈਂ ਇੱਕ ਕਰੋੜ ਦੀ ਟਰਨਓਵਰ ਕਰਦਾ ਤੇ ਸਾਲ ਦਾ ਸਾਢੇ ਪੰਜ ਲੱਖ ਰੁਪਈਆ ਰਿਫੰਡ ਸੀ। ਮੈਂ ਇੱਕ ਮਹੀਨੇ 'ਚ ਜਿੰਨਾ ਟੈਕਸ ਕਲੈਕਟ ਕੀਤਾ, ਮੈਂ ਦਸ ਤਰੀਕ ਤੱਕ ਰਿਟਰਨ ਦੇਣੀ ਹੈ ਉਹਦੀ, ਦਸ ਤਰੀਕ ਤੱਕ ਟੈਕਸ ਜਮ੍ਹਾਂ ਕਰਾਉਣਾ, ਵੀਹ ਨੂੰ ਰਿਟਰਨ ਦੇਣੀ ਹੈ।
ਹੂੰ ਹੂੰ
ਜੇ ਮੈਂ ਟੈਕਸ ਜਮ੍ਹਾਂ ਨਹੀਂ ਕਰਾਉਂਦਾ, ਮੇਰੇ ਤੇ ਹੱਥਕੜੀ ਦੇ ਪ੍ਰਾਵਧਾਨ ਹੈ।
ਹੂੰ
ਜੇ ਮੈਂ ਜੇ ਮੇਰੇ ਕੋਲ ਲੈਣਾ ਹੈ, ਉਹਦੇ ਪ੍ਰਾਵਧਾਨ ਹੱਥਕੜੀ ਦਾ, ਜਿਹੜਾ ਦੇਣਾ ਹੈ, ਉਹਦੇ ਵਾਸਤੇ ਮੂੰਹ ਪਾਸੇ ਹੋ ਜਾਂਦਾ ਜੀ।
ਬਿਲਕੁਲ ਠੀਕ ਹੈ।
ਬਰਾਬਰ ਕਰੋ ਨਾ, ਜਿਹੜਾ ਅਫਸਰ ਨਹੀਂ ਦਿੰਦਾ ਕਰਦੇ ਹੋ ਅੰਦਰ ਉਹਨੂੰ। ਆਨਲਾਈਨ ਰਿਫੰਡ ਆ ਰਹੇ ਨੇ। ਤੁਸੀਂ G S T ਦੀ ਮੇਰੀ ਰਿਟਰਨ G S T R one, G S T R two, G S T R three ਵੀ ਦਿੰਦੇ ਹਾਂ ਅਸੀਂ।
ਹੂੰ
ਆਨਲਾਈਨ ਮੈਚ ਹੋ ਜਾਂਦੀਆਂ ਨੇ। ਆਨਲਾਈਨ ਰਿਫੰਡ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ, ਪੰਜ ਪਰਸੈਂਟ ਕਰੋ।
ਪੈਰਲਲੀ ਜੇ ਗੱਲਬਾਤ ਕਰੀਏ ਤਾਂ ਸਾਈਕਲ ਮੈਨੂਫੈਕਚਰਰ ਦੀ, ਉਹ ਤਾਂ ਬੜਾ ਖੁਸ਼ ਨਜ਼ਰ ਆ ਰਿਹਾ। ਉਹਨਾਂ ਦੀ ਤਾਂ ਸਟੇਟਮੈਂਟ ਇਹ ਹੈ ਕਿ ਹੁਣ ਸਾਈਕਲ ਦੀ ਗਰੋਥ ਹੋਏਗੀ, ਪੰਦਰਾਂ ਤੋਂ ਵੀਹ ਪਰਸੈਂਟ ਇੰਡਸਟਰੀ ਅਪਗ੍ਰੇਡ ਕਰ ਜਾਏਗੀ।
ਸਰ, ਮੈਂ ਤਾਂ ਕਹਿ ਰਿਹਾ ਕਿ ਜਿਹੜਾ ਬੰਦਾ ਰਾਅ ਮਟੀਰੀਅਲ ਲੈ ਕੇ ਪਾਰਟਸ ਵੇਚ ਰਿਹਾ, ਉਹਦਾ ਰਿਫੰਡ ਹੈ ਨਾ।
ਜੀ ਜੀ।
ਜੇ ਕੰਪਲੀਟ ਸਾਈਕਲ ਅਸੈਂਬਲਰ ਹੈ ਜਾਂ ਦੁਕਾਨਦਾਰਾਂ ਨੂੰ ਕੀ ਫਰਕ ਪਿਆ?
ਹੂੰ ਹੂੰ
ਪੰਜ ਪਰਸੈਂਟ ਤੇ ਪਰਚੇਜ਼ ਕੀਤਾ, ਪੰਜ ਤੇ ਸੇਲ ਕਰਤਾ। ਹੁਣ ਡੇਢ ਸਾਲ ਬਾਅਦ ਇੱਕ ਵਾਰੀ ਭੇਸ ਬਦਲ ਕੇ ਆਓ ਮਾਨ ਸਾਹਿਬ, ਐਜ਼ ਏ ਭਗਵੰਤ ਮਾਨ ਜੀ ਜਾਂ ਚੀਮਾ ਸਾਹਿਬ ਨਾ ਆਓ, ਕੇਜਰੀਵਾਲ ਸਾਹਿਬ ਨਾ ਆਓ, ਆਪਣੀ ਨਾ ਭੇਸ ਬਦਲ ਲਓ। ਦਿਨੇ ਰਾਤੀ ਆ ਕੇ ਹਾਲ ਤੇ ਦੇਖੋ ਰਿਸ਼ਵਤ ਦਾ ਹਾਲ ਕੀ ਹੋਇਆ ਪਿਆ।
ਜੀ।
ਤੁਸੀਂ ਕਹਿੰਦੇ ਹੋ ਕਿ ਬਾਰ-ਬਾਰ WhatsApp ਤੇ ਭੇਜੋ, ਗੁਪਤ ਰੱਖੀ ਜਾਏਗੀ।
ਜੀ
ਇੱਥੇ ਗੁਪਤ ਰੱਖਣ ਦੀ ਲੋੜ ਨਹੀਂ ਹੈਗੀ। ਇੱਥੇ ਲੋੜ ਹੈਗੀ ਹੈ ਸੱਚਾਈ ਨੂੰ ਸੁਣੋ, ਸੱਚਾਈ ਨੂੰ ਮੰਨੋ, ਸੱਚਾਈ ਦਾ ਫੈਸਲਾ।
ਜੀ।
Jan Hetaishi, टी आर पी नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ, ਜਿਹਨੂੰ ਕਿ ਸਾਈਕਲ ਸਿਟੀ ਵੀ ਕਿਹਾ ਜਾਂਦਾ, ਔਰ ਸਾਈਕਲ ਸਿਟੀ ਦੇ ਵਿੱਚ ਇਸ ਟਾਈਮ ਜਿਹੜਾ G S T ਰਿਫੋਰਮ ਨੂੰ ਲੈ ਕੇ ਬਹੁਤ ਸਾਰਾ ਕਸ਼ਮਕਸ਼ ਚੱਲ ਰਿਹਾ ਹੈ। ਕੇਂਦਰ ਸਰਕਾਰ ਵੱਲੋਂ ਚਾਹੇ ਸਾਈਕਲ ਨੂੰ ਪੰਜ ਪਰਸੈਂਟ ਦੇ ਜਿਹੜਾ ਸਲੈਬ ਦੇ ਵਿੱਚ ਲਿਆਇਆ ਗਿਆ, ਪਰ ਫਿਰ ਵੀ ਬਹੁਤ ਸਾਈਕਲ ਇੰਡਸਟਰੀ ਦੇ ਵਿੱਚ ਹੀ ਆਪਸ 'ਚ ਇਸ ਰਿਫੋਰਮ ਨੂੰ ਲੈ ਕੇ ਬੜੇ ਸਾਰੇ ਸਵਾਲ ਜਵਾਬ ਹੋ ਰਹੇ ਨੇ। ਇਹ ਸਾਰੇ ਮਾਮਲੇ 'ਚ ਗੱਲਬਾਤ ਕਰਾਂਗੇ। ਯੂਸੀਪੀਐਮਏ ਦੇ ਸਾਬਕਾ ਜਿਹੜੇ ਪ੍ਰੈਜ਼ੀਡੈਂਟ ਰਹੇ ਆ ਪੰਜ ਵਾਰ, ਉਹਨਾਂ ਨਾਲ ਗੱਲਬਾਤ ਕਰਾਂਗੇ Ds ਚਾਵਲਾ ਜੀ ਨਾਲ ਕਿ ਕੀ ਮਾਹੌਲ ਹੈ, ਕਿਉਂ ਇਹ ਆਪਸ 'ਚ ਜਿਹੜੀ ਕਸ਼ਮਕਸ਼ ਚੱਲ ਰਹੀ ਹੈ। ਖੁਦ ਹੀ ਪੰਜ ਪਰਸੈਂਟ ਕਰਾਉਂਦੇ ਆ, ਹੁਣ ਪੰਜ ਪਰਸੈਂਟ ਤੋਂ ਵੀ ਸੈਟੀਸਫਾਈਡ ਨਹੀਂ ਹੁੰਦੇ। ਸਰ ਨਮਸਕਾਰ।
ਨਮਸਕਾਰ ਜੀ, Jan Hetaishi ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ।
ਜੀ, ਜੀ ਸਰ, ਉਹ ਕਹਿੰਦੇ ਸਾਈਕਲ ਇੰਡਸਟਰੀ ਕਦੀ ਖੁਸ਼ ਹੀ ਨਹੀਂ ਹੋ ਸਕਦੀ। ਪਹਿਲਾਂ ਤਾਂ ਪਿੱਛੇ ਪੈ ਪੈ ਕੇ ਕੇਂਦਰ ਸਰਕਾਰ ਤੋਂ ਪੰਜ ਪਰਸੈਂਟ ਕਰਾਇਆ, ਹੁਣ ਪੰਜ ਪਰਸੈਂਟ ਕਰਾ ਲਿਆ, ਹੁਣ ਫਿਰ ਸ਼ੁਰੂ ਹੋ ਗਏ, ਨਹੀਂ ਜੀ ਉਹ ਤਾਂ ਅਸੀਂ ਤਾਂ ਮਰ ਗਏ, ਲੁੱਟ ਗਏ, ਸਾਡਾ ਅਠਾਰਾਂ ਪਰਸੈਂਟ ਹੈਗਾ ਰਾ ਮਟੀਰੀਅਲ, ਪੰਜ ਪਰਸੈਂਟ ਤੇ ਉਹ ਹੈ। ਪਹਿਲਾਂ ਨਹੀਂ ਪਤਾ ਸੀ।
ਸਰ ਬਿਲਕੁਲ, ਸਾਈਕਲ ਇੰਡਸਟਰੀ ਕਦੀ ਵੀ ਖੁਸ਼ ਹੋਣ ਦੀ ਗੱਲ ਨਹੀਂ ਕਰਦੇ, ਕਦੀ ਨਾਰਾਜ਼ ਹੀ ਨਹੀਂ ਹੋਈ, ਕਿਉਂਕਿ ਸਭ ਤੋਂ ਲੋ ਕਾਸਟ ਤੇ ਅਸੀਂ ਕੰਮ ਕਰਦੇ ਹਾਂ ਤੇ ਗਰੀਬ ਦੀ ਸਵਾਰੀ ਅੱਜ ਵੀ ਸਾਈਕਲ ਹੀ ਹੈ ਜੀ, ਰੋਜ਼ੀ ਰੋਟੀ ਦਾ ਜਰੀਆ ਵੀ ਹੈ।
ਜੀ, ਜੀ। ਜੀ ਜੀ।
ਬਾਕੀ ਗੱਲ ਤੁਸੀਂ ਕਿਹਾ ਕਿ ਆਪ ਕਰਾਇਆ ਜੀ, ਮੈਂ ਬਿਲਕੁਲ ਅਗੇਂਸਟ ਸੀਗਾ ਜੀ ਇਸ ਕੰਮ ਦੇ। ਮੇਰੀ ਪ੍ਰੈਜ਼ੀਡੈਂਟ ਦੀ ਟੈਨਿਓਰ ਦੇ ਵਿੱਚ ਅਸੀਂ ਮੰਤਰੀ ਜੀ ਨੂੰ ਚਿੱਠੀ ਲਿਖੀ ਸੀਗੀ ਕਿ ਸਾਈਕਲ ਨੂੰ ਸਸਤਾ ਕਰਨਾ ਹੈ, ਟੈਕਸ ਘਟਾਓ।
ਜੀ। ਹੂੰ।
ਸਬਜੈਕਟ ਟੂ ਕਿ ਮੇਰੀ ਪਰਚੇਜ਼ ਜਿਹੜੀ ਹੈਗੀ ਹੈ ਉਹ ਅਠਾਰਾਂ ਪਰਸੈਂਟ ਤੇ ਆ, ਉਹਨੂੰ ਵੀ ਸਲੈਬ ਨੂੰ ਲਿਆ ਕੇ ਪੰਜ ਪਰਸੈਂਟ ਕਰਾਓ, ਮੈਚਿੰਗ ਕਰਾ ਦਿਓ ਪਰਚੇਜ਼ ਐਂਡ ਸੇਲ।
ਜੀ ਜੀ
ਜੋ ਮੇਰਾ ਗ੍ਰੋਸ ਪ੍ਰੋਫਿਟ ਹੋਏਗਾ, ਉਹਦਾ ਮੈਂ ਟੈਕਸ ਪੇ ਕਰਿਆ ਕਰਾਂਗਾ।
ਬਿਲਕੁਲ
ਮੇਰੀ ਚਿੱਠੀ ਕਨਫਰਮ ਸੀ ਜੀ, ਪੰਜ ਪਰਸੈਂਟ ਸਬਜੈਕਟ ਟੂ ਰਾਅ ਮਟੀਰੀਅਲ ਵੀ ਪੰਜ ਪਰਸੈਂਟ ਕਰੋ।
ਜੀ ਜੀ
ਇਸ ਕਰਕੇ ਮੈਂ ਇਹਦੇ ਹੱਕ 'ਚ ਨਹੀਂ ਸੀ ਜੀ।
ਜੀ।
ਬਾਕੀ ਜਿਹੜੀ ਗੱਲ ਤੁਸੀਂ ਕਹੀ ਹੈ, ਖੁਸ਼ੀ ਦੋ ਤਿੰਨ ਵਾਰੀ ਹੁੰਦੀ ਜੀ ਹਾਸੇ ਦੀ, ਇੱਕ ਹੁੰਦਾ ਹੈ ਰੋਣ ਵਾਲੀ ਖੁਸ਼ੀ।
ਜੀ ਜੀ
ਇਹ ਰੋਣ ਵਾਲੀ ਖੁਸ਼ੀ ਹੈ। ਅਸੀਂ ਅਠਾਰਾਂ ਪਰਸੈਂਟ ਤੇ ਰਾਅ ਮਟੀਰੀਅਲ ਲੈ ਕੇ ਬਾਰਾਂ ਪਰਸੈਂਟ ਸੇਲ ਕਰਦੇ ਸੀਗੇ, ਇਹਦਾ ਮਤਲਬ ਛੇ ਪਰਸੈਂਟ ਸਾਡਾ ਰਿਫੰਡ ਬਣਦਾ ਸੀ।
ਹੂੰ ਬਿਲਕੁਲ ਠੀਕ ਹੈ।
ਉਹਦੇ ਚੋਂ ਮੇਰਾ ਜਿਹੜਾ ਪ੍ਰੋਫਿਟ ਆਉਂਦਾ ਹੈ, ਮੈਂ ਸੌ ਦੀ ਆਈਟਮ ਲੈ ਕੇ ਇੱਕ ਸੌ ਪੰਜ ਦੀ ਵੇਚੀ ਜਾਂ ਇੱਕ ਸੌ ਛੇ ਦੀ ਵੇਚੀ, ਉਹਨਾਂ ਲੈਸ ਕਰੀਏ ਤੇ ਤਕਰੀਬਨ ਸਾਢੇ ਪੰਜ ਪਰਸੈਂਟ ਮੇਰਾ G S T refund total turnover ਦਾ।
ਹੂੰ ਜੀ
ਜੇ ਮੈਂ ਇੱਕ ਕਰੋੜ ਦੀ ਟਰਨਓਵਰ ਕਰਦਾ ਤੇ ਸਾਲ ਦਾ ਸਾਢੇ ਪੰਜ ਲੱਖ ਰੁਪਈਆ ਰਿਫੰਡ ਸੀਗਾ।
ਜੀ।
ਰਿਫੰਡ ਕਿਸ ਤਰ੍ਹਾਂ ਮਿਲਦੇ ਤੁਹਾਨੂੰ ਪਤਾ ਹੈ। ਅੱਜ ਵੀ ਰਿਫੰਡ ਦਾ ਹਾਲ ਇਹ ਹੈ ਜੀ ਕਿ ਵੈਟ ਦੇ ਹਾਲੇ ਤੱਕ ਜਿਹੜੇ ਰਿਟਰਨਾਂ ਦੋ ਹਜ਼ਾਰ ਸਤਾਰਾਂ ਤੋਂ ਪਹਿਲੇ ਦੀਆਂ, ਵੈਟ ਰਿਫੰਡ ਤੇ ਆਏ ਨਹੀਂ ਗਏ।
ਹੂੰ
G S T ਲੈਣ ਵਾਸਤੇ, ਆਪਣੀ ਰਕਮ ਵਾਪਸ ਲੈਣ ਵਾਸਤੇ ਜੇ ਤੁਸੀਂ ਬੈਂਕਾਂ ਨੂੰ ਇੰਟਰਸਟ ਵੀ ਦਿੱਤਾ, ਗਹਿਣੇ ਵੀ ਵੇਚੇ ਆਪਣੇ, ਅਫਸਰਾਂ ਨੂੰ ਦਿੰਦੇ ਆ। ਮਾਨ ਸਾਹਿਬ, ਮੈਂ ਬੜੀ ਵਾਰੀ ਟੀਵੀ ਤੇ ਕਹਿ ਚੁੱਕਾ ਵਾਂ, ਤੁਸੀਂ ਕਹਿੰਦੇ ਹੋ ਰਿਸ਼ਵਤਖੋਰ ਫੜਾਓ, ਮੈਂ ਕਹਿੰਦਾ ਇਮਾਨਦਾਰ ਅਫਸਰ ਦੀ ਲਿਸਟ ਤੁਸੀਂ ਦੇ ਦਿਓ ਮੈਨੂੰ ਕਿਹੜੀ ਹੈਗੀ ਆ।
ਹੂੰ ਹੂੰ
ਮਾਨ ਸਾਹਿਬ, ਪੰਜ ਪਰਸੈਂਟ ਤੋਂ ਲੈ ਕੇ ਦਸ ਪਰਸੈਂਟ ਕਮਿਸ਼ਨ ਜਾਂਦੀ ਹੈ, ਵਿਚਕਾਰ ਦਲਾਲ ਬੈਠੇ ਨੇ ਜਿਹੜੇ ਲੈ ਕੇ ਦਿੰਦੇ ਨੇ।
ਜੀ ਜੀ ਜੀ
ਅਸੀਂ ਉਹ ਉਹਦੇ ਤੋਂ ਦੁਖੀ ਸੀਗੇ। ਹੁਣ ਤੇ ਅਠਾਰਾਂ ਤੋਂ ਜਦੋਂ ਪੰਜ ਪਰਸੈਂਟ ਆ ਗਿਆ, ਮਤਲਬ ਤੇਰਾਂ ਪਰਸੈਂਟ ਦਾ ਘਾਟਾ, ਪ੍ਰੋਫਿਟ ਸਾਡੇ ਪੰਜ ਚਾਰ ਪਰਸੈਂਟ, ਫਰਕ ਤੇਰਾਂ ਪਰਸੈਂਟ ਦਾ।
ਜੀ ਜੀ ਜੀ
ਇਹਦਾ ਮਤਲਬ ਜਿਹਨੇ ਇੱਕ ਕਰੋੜ ਦੀ ਸੇਲ ਕੀਤੀ ਹੈ, ਤੇਰਾਂ ਲੱਖ ਰੁਪਈਆ, ਬਾਰਾਂ ਲੱਖ ਰੁਪਈਆ, ਸਾਢੇ ਬਾਰਾਂ ਲੱਖ ਰੁਪਈਆ ਸਾਲ ਦਾ ਰਿਫੰਡ ਬਣਨਾ ਹੈ। ਮੇਰੀ ਕੈਪੀਟਲ ਖਤਮ ਹੋ ਜਾਣੀ ਹੈ ਦੋ ਚਾਰ ਛੇ ਮਹੀਨਿਆਂ 'ਚ ਹੀ।
ਜੀ
ਉਸ ਤੋਂ ਬਾਅਦ ਕੀ ਹੋਏਗਾ? ਤੁਸੀਂ ਜਿੰਨਾ ਮਰਜ਼ੀ ਰੋਕ ਲਓ, ਬਿਨਾਂ ਬਿੱਲ ਦੇ ਮਾਲ ਵਿਕੇਗਾ। ਮਾਨ ਸਾਹਿਬ, ਮੈਂ ਚੈਲੰਜ ਕਰਕੇ ਕਹਿੰਦਾ।
ਸੋ ਇਹਦਾ ਹੱਲ ਕੀ ਹੈ? ਕਿ ਆਪਾਂ ਸਾਰੀ ਉਮਰ ਏਦਾਂ ਹੀ ਸ਼ਿਕਾਇਤਾਂ ਹੀ ਕਰਦੇ ਰਵਾਂਗੇ?
ਨਹੀਂ ਜੀ, ਦੇਖੋ ਹੱਲ ਕੀ ਹੈ ਕਿ ਇਨਕਮ ਟੈਕਸ ਦੇ ਰਿਫੰਡ ਜਦੋਂ ਆਉਂਦੇ ਸੀਗੇ ਨਾ, ਸ਼ਾਇਦ ਤੁਹਾਨੂੰ ਯਾਦ ਹੈ, ਪੀਐਨ ਜਦੋਂ ਉਹਨਾਂ ਰਿਫੰਡ ਦੇ ਪਰਚੇ ਲੈ ਕੇ ਆਉਂਦੇ ਸੀ, ਰਿਸ਼ਵਤ ਲੈਂਦਾ ਸੀਗਾ।
ਜੀ ਜੀ। ਹੂੰ
ਹੁਣ ਤੁਸੀਂ ਆਨਲਾਈਨ ਕਰਤਾ। ਮੇਰੀ ਅਸੈਸਮੈਂਟ ਇਨਕਮ ਟੈਕਸ ਦੀ ਮੈਂ ਇੱਥੇ ਭਰਦਾ, ਮੈਨੂੰ ਪਤਾ ਨਹੀਂ ਕਿਹੜੇ ਅਫਸਰ ਕੋਲ ਜਾ ਰਹੀ ਹੈ, ਅਫਸਰ ਨੂੰ ਪਤਾ ਨਹੀਂ ਕਿਹੜੇ ਕਲਾਇੰਟ ਦੀ ਇਹ ਰਿਟਰਨ ਹੈਗੀ ਆ, ਤੇ ਰਿਸ਼ਵਤ ਦਾ ਕੰਮ ਖਤਮ ਹੋ ਗਿਆ।
ਜੀ ਹੂੰ
ਆਨਲਾਈਨ ਰਿਫੰਡ ਆ ਰਹੇ ਨੇ। ਤੁਸੀਂ G S T ਦੀ ਮੇਰੀ return G S T R one, G S T R two, G S T R three ਵੀ ਦਿੰਦੇ ਆ ਅਸੀਂ।
ਹੂੰ
ਆਨਲਾਈਨ ਮੈਚ ਹੋ ਜਾਂਦੀਆਂ ਨੇ। ਆਨਲਾਈਨ ਰਿਫੰਡ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ, ਪੰਜ ਪਰਸੈਂਟ ਕਰੋ, ਤਿਆਰ ਆ।
ਜੀ ਜੀ ਸੋ ਤੁਹਾਡੇ ਕਹਿਣ ਦਾ ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਬੇਸਿਕਲੀ ਹੁਣ ਰਾਅ ਮਟੀਰੀਅਲ ਤੇ ਉਹ ਦੋਨੋਂ ਜਿਹੜੇ ਹੈ ਅ, ਦੋਨੋਂ ਸੇਮ ਸਲੈਬ 'ਚ ਹੋਣੇ ਚਾਹੀਦੇ।
ਜੇ ਤੁਸੀਂ ਰਿਫੰਡ ਨਹੀਂ ਕਰੋਗੇ, ਨਹੀਂ, ਦੇਖੋ, ਮੈਂ ਅੱਗੇ ਵੀ ਇੱਕ ਮੰਤਰੀ ਜੀ ਨੂੰ ਰਿਕੁਐਸਟ ਕੀਤੀ ਸੀਗੀ। ਤੁਸੀਂ ਕਹਿੰਦੇ ਹੋ ਕਿ ਅਸੀਂ ਦੋ ਸਲੈਬ ਜੇ ਕਰ ਵੀ ਦਿੰਨੇ ਆ, ਉਦੋਂ ਸੀਗਾ ਅਠਾਈ ਪਰਸੈਂਟ, ਅਠਾਰਾਂ ਪੰਜ।
ਜੀ ਬਿਲਕੁਲ ਜੀ
ਜਦੋਂ ਅਸੀਂ ਸਾਈਕਲ ਟਾਇਰ ਲੈਂਦੇ ਸੀਗੇ, ਸਾਈਕਲ ਟਾਇਰ ਸਾਨੂੰ ਮਿਲਦਾ ਸੀ ਪੰਜ ਪਰਸੈਂਟ।
ਹੂੰ ਜੀ ਜੀ ਜੀ
ਐਚ ਐਸ ਐਨ ਕੋਡ ਹੈ ਨਾ ਜੀ, ਸੌਫਟਵੇਅਰ 'ਚ ਪਾ ਦਿਓ। ਹੁਣ ਤੁਸੀਂ ਅਠਾਰਾਂ ਪਰਸੈਂਟ ਰਾਅ ਮਟੀਰੀਅਲ ਕੀਤਾ, ਪੰਜ ਪਰਸੈਂਟ ਕੀਤਾ। ਹੁਣ ਦੇਖੋ, ਜਾਂ ਤੇ ਰਿਵਰਸ ਤੁਸੀਂ ਕਰ ਨਹੀਂ ਸਕਦੇ, ਮੋਦੀ ਸਾਹਿਬ ਨੇ ਰਿਵਰਸ ਨਹੀਂ ਕਰਨਾ, ਕਮ ਸੇ ਕਮ ਸਿਸਟਮ ਨੂੰ ਤੇ ਆਟੋਮੇਟਿਡ ਕਰ ਦਿਓ।
ਹੂੰ ਹੂੰ ਜੀ
ਕਿਤਾਬਾਂ ਕਹਿੰਦੀਆਂ ਨੇ ਕਿ ਸੱਠ ਦਿਨ 'ਚ ਰਿਫੰਡ ਅੱਗੇ ਹੁਣ ਦਿੰਦੇ ਸੀਗੇ, ਮੈਂ ਤੁਹਾਨੂੰ ਦਿਖਾ ਦੇਣਾ, ਸਾਲ ਸਾਲ ਦੇ ਰਿਫੰਡ ਨਹੀਂ ਆਏ ਹੋਏ।
ਜੀ
ਉਹ ਕਹਿੰਦੇ ਜੀ ਤੁਹਾਡਾ ਚਲਾਨ ਬਣ ਗਿਆ।
ਹੂੰ
ਮੇਰੇ ਤੁਹਾਡੇ ਵਰਗੇ ਜਾ ਕੇ ਸਿਫਾਰਿਸ਼ ਪਾਉਂਦੇ ਨੇ ਕਿ ਇਹਦਾ ਕਰ ਦਿਓ।
ਜੀ
ਕਹਿੰਦਾ ਪ੍ਰਧਾਨ ਜੀ, ਚਲਾਨ ਬਣਾਤਾ ਮੈਂ, ਖਜ਼ਾਨੇ 'ਚ ਪੈਸੇ ਹੈ ਨਹੀਂ ਗੇ।
ਹੂੰ ਹੂੰ
ਤੁਸੀਂ ਜਿਹੜਾ ਸਾਡੇ ਕੋਲੋਂ ਰਿਫੰਡ ਮੰਗ ਰਹੇ ਆ, ਕੋਈ ਅਹਿਸਾਨ ਨਹੀਂ ਮੰਗ ਰਹੇ।
ਜੀ
ਮੈਂ ਚੀਮਾ ਸਾਹਿਬ, ਐਫਐਮ ਸਾਹਿਬ, ਤੁਹਾਨੂੰ ਵੀ ਬੇਨਤੀ ਕਰਦਾ ਵਾਂ, ਰਿਫੰਡ ਦਾ ਮਤਲਬ ਕੀ ਹੈ?
ਹੂੰ ਹੂੰ
ਕਿ ਮੈਂ ਵੱਧ ਪੈਸੇ ਦਿੱਤੇ ਨੇ, ਤੁਸੀਂ ਜਦ ਤੱਕ ਨਹੀਂ ਦਿੰਦੇ, ਮੇਰੇ ਬੈਂਕ ਇੰਟਰਸਟ ਲੈ ਰਿਹਾ, ਮੇਰੀ ਬਾਇੰਗ ਪਾਵਰ ਘਟ ਰਹੀ ਹੈ।
ਜੀ ਹੂੰ ਜੀ
ਜੇ ਮੇਰੀ ਬਾਇੰਗ ਪਾਵਰ ਘਟੇਗੀ, ਸਟਾਕ ਘਟੇਗਾ, ਸੇਲ ਘਟੇਗੀ, ਅਲਟੀਮੇਟਲੀ ਤੁਹਾਡਾ ਟੈਕਸ ਵੀ ਤਾਂ ਘਟ ਰਿਹਾ।
ਹੂੰ ਹੂੰ
ਇਸ ਕਰਕੇ G S T refund ਨੂੰ ਆਟੋਮੇਟਿਡ ਕਰ ਦਿਓ। ਜਿਹੜਾ ਅਫਸਰ ਤੁਹਾਡਾ G S T refund ਰੋਕਦਾ ਹੈ, ਉਹਨੂੰ ਕਾਲ ਫਾਰ ਕਰ ਲਓ।
ਹੂੰ ਹੂੰ
ਤੁਸੀਂ ਕਹਿੰਦੇ ਹੋ ਜੀ ਕਿ ਤੁਹਾਨੂੰ ਸੱਤ ਦਿਨਾਂ 'ਚ ਅਸੀਂ ਨੱਬੇ ਪਰਸੈਂਟ ਰਿਫੰਡ ਦੇਵਾਂਗੇ।
ਹੂੰ
ਇਹ ਕਾਨੂੰਨ ਤੇ ਪਹਿਲਾਂ ਹੀ ਬਣਿਆ ਹੋਇਆ, ਲਾਗੂ ਨਹੀਂ ਹੋ ਰਿਹਾ।
ਬਿਲਕੁਲ ਠੀਕ ਹੈ।
G S T refund online ਕਰੋ ਜੀ, ਹੋਰ ਕੋਈ ਹੱਲ ਨਹੀਂ, ਨਹੀਂ ਤੇ ਰਿਸ਼ਵਤ ਹੋਰ ਅੱਗੇ ਵੱਧ ਜਾਏਗੀ।
ਹੂੰ ਹੂੰ
ਦੋ ਨੰਬਰ ਦਾ ਕੰਮ, ਤੁਸੀਂ ਦੁਨੀਆ ਦਾ ਜ਼ੋਰ ਲਾ ਲਓ, ਵੈਟ ਪੰਜ ਪਰਸੈਂਟ ਸੀਗਾ ਤਾਂ ਵੀ ਦੋ ਨੰਬਰ ਸੀਗਾ, ਸੇਲ ਟੈਕਸ ਸੀਗਾ ਤਾਂ ਵੀ ਦੋ ਨੰਬਰ ਸੀਗਾ ਜੀ। ਤੁਸੀਂ ਬਾਰਾਂ ਪਰਸੈਂਟ ਤੇ ਦੋ ਨੰਬਰ ਕਹਿੰਦੇ ਹੋ, ਪੰਜ ਤੇ ਵੀ ਕਿਹੜਾ ਰੁਕ ਜਾਣਾ ਵਾ?
ਜੀ।
ਅਫਸਰਾਂ ਦੀ ਰਿਸ਼ਵਤ ਵਧੇਗੀ।
ਓਕੇ, ਸੋ ਕੁੱਲ ਮਿਲਾ ਕੇ ਉਸ ਚੀਜ਼ ਨੂੰ ਅਸੈਪਟ ਕਰਨਾ ਪਏਗਾ ਫਿਰ ਕਿ ਦੋ ਨੰਬਰ ਦਾ ਕੰਮ ਤਾਂ ਹੁੰਦਾ ਹੀ ਰਹੇਗਾ, ਆਪਣੀ ਗਰੋਥ ਨੂੰ ਆਪਣੇ ਹਿਸਾਬ ਨਾਲ ਚਲਾਓ।
ਨਹੀਂ, ਦੋ ਨੰਬਰ ਕਿਉਂ ਕਰਾਂਗੇ? ਮਾਫ ਕਰੋ, ਜੇ ਮੇਰੇ ਅੱਜ ਮੈਂ ਪੈਸੇ ਦੇ ਰਿਹਾ, ਮੈਂ ਇੱਕ ਕੁਐਸਚਨ ਸਿੰਪਲ ਕਰਦਾ ਤੁਹਾਨੂੰ।
ਜੀ ਜੀ
ਮੈਂ ਇੱਕ ਮਹੀਨੇ 'ਚ ਜਿੰਨਾ ਟੈਕਸ ਕਲੈਕਟ ਕੀਤਾ, ਮੈਂ ਦਸ ਤਰੀਕ ਤੱਕ ਰਿਟਰਨ ਦੇਣੀ ਹੈ ਉਹਦੀ, ਦਸ ਤਰੀਕ ਤੱਕ ਟੈਕਸ ਜਮ੍ਹਾਂ ਕਰਾਉਣਾ, ਵੀਹ ਨੂੰ ਰਿਟਰਨ ਦੇਣੀ ਹੈ।
ਹੂੰ ਹੂੰ
ਜੇ ਮੈਂ ਟੈਕਸ ਜਮ੍ਹਾਂ ਨਹੀਂ ਕਰਾਉਂਦਾ, ਮੇਰੇ ਤੇ ਹਥਕੜੀ ਦੇ ਪ੍ਰਾਵਧਾਨ ਹੈ।
ਹੂੰ
ਜੇ ਮੈਂ ਜੇ ਮੇਰੇ ਕੋਲ ਲੈਣਾ ਹੈ, ਉਹਦੇ ਪ੍ਰਾਵਧਾਨ ਹਥਕੜੀ ਦਾ, ਜਿਹੜਾ ਦੇਣਾ ਹੈ, ਉਹਦੇ ਵਾਸਤੇ ਮੂੰਹ ਪਾਸੇ ਹੋ ਜਾਂਦਾ ਜੀ।
ਬਿਲਕੁਲ ਠੀਕ ਹੈ।
ਬਰਾਬਰ ਕਰੋ ਨਾ, ਜਿਹੜਾ ਅਫਸਰ ਨਹੀਂ ਦਿੰਦਾ, ਕਰਦੇ ਹੋ ਅੰਦਰ ਉਹਨੂੰ।
ਬਿਲਕੁਲ, ਪਰ ਸਰ ਜਿਵੇਂ ਤੁਸੀਂ ਕਹਿ ਰਹੇ ਹੋ, ਪੈਰਲਲੀ ਜੇ ਗੱਲਬਾਤ ਕਰੀਏ ਤਾਂ ਸਾਈਕਲ ਮੈਨੂਫੈਕਚਰਰ ਦੀ, ਉਹ ਤਾਂ ਬੜਾ ਖੁਸ਼ ਨਜ਼ਰ ਆ ਰਿਹਾ। ਉਹਨਾਂ ਦੀ ਤਾਂ ਸਟੇਟਮੈਂਟ ਇਹ ਹੈ ਕਿ ਹੁਣ ਸਾਈਕਲ ਦੀ ਗਰੋਥ ਹੋਏਗੀ, ਪੰਦਰਾਂ ਤੋਂ ਵੀਹ ਪਰਸੈਂਟ ਇੰਡਸਟਰੀ ਅਪਗ੍ਰੇਡ ਕਰ ਜਾਏਗੀ।
ਸਰ, ਮੈਂ ਤੇ ਕਹਿ ਰਿਹਾ ਕਿ ਜਿਹੜਾ ਬੰਦਾ ਰਾਅ ਮਟੀਰੀਅਲ ਲੈ ਕੇ ਪਾਰਟਸ ਵੇਚ ਰਿਹਾ, ਉਹਦਾ ਰਿਫੰਡ ਹੈ ਨਾ।
ਜੀ ਜੀ
ਜੇ ਕੰਪਲੀਟ ਸਾਈਕਲ ਅਸੈਂਬਲਰ ਹੈ ਜਾਂ ਦੁਕਾਨਦਾਰ ਹੈ, ਉਹਨੂੰ ਕੀ ਫਰਕ ਪਿਆ?
ਹੂੰ ਹੂੰ
ਪੰਜ ਪਰਸੈਂਟ ਤੇ ਪਰਚੇਜ਼ ਕੀਤਾ, ਪੰਜ ਤੇ ਸੇਲ ਕਰਤਾ।
ਓਕੇ
ਅਸੈਂਬਲਰ ਐਂਡ ਦੁਕਾਨਦਾਰ ਨੂੰ ਕੋਈ ਲਾਸ ਨਹੀਂ ਹੈਗਾ, ਮੈਨੂਫੈਕਚਰਰ ਮਰੇਗਾ।
ਜੀ ਜੋ ਮੈਨੂਫੈਕਚਰ ਮਤਲਬ ਜਿਹੜਾ ਕੰਪਲੀਟ ਸਾਈਕਲ ਬਣਵਾਉਂਦਾ ਉਹਨੂੰ ਵੀ ਕੋਈ ਲਾਸ ਨਹੀਂ ਹੈ।
ਦੇਖੋ, ਜਿਹੜਾ ਕੰਪਲੀਟ ਸਾਈਕਲ ਅਸੈਂਬਲ ਕਰ ਰਿਹਾ, ਉਹਨੂੰ ਕੋਈ ਲਾਸ ਨਹੀਂ, ਜਾਂ ਜਿਹੜਾ ਦੋ ਜਾਂ ਤਿੰਨ ਪਾਰਟ ਅੰਦਰ ਬਣਾ ਰਿਹਾ, ਉਹਨੂੰ ਲਾਸ ਨਹੀਂ।
ਹੂੰ ਜਿਹੜਾ ਬਣਾ ਰਿਹਾ ਉਹਨੂੰ ਵੀ ਲਾਸ ਹੈ।
ਇਸ ਕਰਕੇ ਹੋਏਗਾ, ਦੋ ਜਾਂ ਤਿੰਨ ਪਾਰਟ ਅੰਦਰ ਬਣਾ ਲਏ, ਉਹਦਾ ਜਦੋਂ ਤੁਸੀਂ ਸਾਈਕਲ ਸੇਲ ਕਰੋਗੇ, ਸਾਈਕਲ ਤੇ ਗ੍ਰੋਸ ਪ੍ਰੋਫਿਟ ਦੋ ਤਿੰਨ ਚਾਰ ਵੈਲਿਊ ਐਡੀਸ਼ਨ ਹੋਏਗੀ ਨਾ ਜੀ, ਉਹਦੇ ਚ ਐਡਜਸਟ ਹੋ ਜਾਏਗਾ ਉਹਦਾ।
ਜੀ ਹੂੰ ਵੈਲਿਊ ਐਡ ਵੀ ਹੋਏਗੀ, ਹਾਂ, ਵੈਲਿਊ ਐਡੀਸ਼ਨ ਹੋਏਗੀ। ਜੀ
ਜਿਹੜਾ ਖਾਲੀ ਤੁਹਾਡਾ ਸਪੇਅਰ ਪਾਰਟ ਬਣਾ ਕੇ ਵੇਚ ਰਿਹਾ, ਉਹ ਤੇ ਜੀ ਲੰਬੀ ਗੱਲ ਨਹੀਂ ਹੈਗੀ।
ਹੂੰ
ਜੇ ਰਿਫੰਡ ਨਾ ਆਏਗਾ ਤੇ ਐਨਪੀਏ ਸ਼ੁਰੂ ਹੋ ਜਾਣਗੇ, ਬੈਂਕਾਂ ਨੇ ਫੈਕਟਰੀਆਂ ਲੌਕ ਲਾ ਦੇਣੀ ਹੈ।
ਬਿਲਕੁਲ ਠੀਕ ਹੈ। ਜੀ
ਇਹਨੂੰ ਫੋਰਸੀ ਨਹੀਂ ਕੀਤਾ ਗਿਆ।
ਤੇ ਇਹ ਫਿਰ ਤੁਹਾਡੇ ਹਿਸਾਬ ਨਾਲ ਫੋਰਕਾਸਟ ਨਹੀਂ ਕੀਤਾ ਗਿਆ ਫੋਰ ਸੀ, ਜਿਵੇਂ ਤੁਸੀਂ ਕਹਿ ਰਹੇ ਹੋ ਵੱਡਿਆਂ, ਕਿਉਂਕਿ ਕੀਤਾ ਤਾਂ ਪਿੱਛੇ ਤਾਂ ਪੈ ਕੇ ਸਾਰੇ ਸਾਈਕਲ ਮੈਨੂਫੈਕਚਰਾਂ ਨੇ ਬਾਰ-ਬਾਰ ਰਿਕੁਐਸਟ ਕੀਤੀ, ਮੇਰੇ ਹਿਸਾਬ ਨਾਲ ਲਗਭਗ ਡੇਢ ਸਾਲ ਦੀ ਲੜਾਈ ਲੜਨ ਤੋਂ ਬਾਅਦ ਇਹ ਚੀਜ਼ ਹੋਈ। ਤੇ ਮਤਲਬ ਇਹਦਾ ਮਤਲਬ ਸਾਈਕਲ ਇੰਡਸਟਰੀ 'ਚ ਹੀ ਦੋ ਤਰ੍ਹਾਂ ਦੀ ਸਾਡੀ ਆਵਾਜ਼ ਹੈ। ਇੱਕ ਮਤਲਬ ਪਾਰਟਸ ਵਾਲੇ ਕਹਿ ਰਹੇ ਕਿ ਪੰਜ ਪਰਸੈਂਟ ਚਾਹੀਦਾ ਤੇ ਫਾਈਨਲ ਮੈਨੂਫੈਕਚਰਰ ਕਹਿ ਰਿਹਾ ਪਾ- ਅ, ਜਿਹੜਾ ਹੈਗਾ ਪੰਜ ਪਰਸੈਂਟ ਚਾਹੀਦਾ, ਪਾਰਟਸ ਵਾਲੇ ਕਹਿ ਰਹੇ ਉਹ ਵੀ ਪੰਜ ਪਰਸੈਂਟ ਚਾਹੀਦਾ।
ਮੈਂ ਤੇ ਕਹਿ ਰਿਹਾ ਮੇਰੀ ਪਰਚੇਜ਼ ਪੰਜ ਪਰਸੈਂਟ ਕਰੋ, ਦੋ ਪਰਸੈਂਟ ਲਓ ਮੇਰੇ ਕੋਲ ਟੈਕਸ, ਦੋ ਪਰਸੈਂਟ ਤੇ ਦਿਓ ਮੈਨੂੰ ਪਰਚੇਜ਼। ਮੇਰੀ ਪਰਚੇਜ਼ ਤੇ ਸੇਲ ਬੈਲੈਂਸ ਕਰ ਦਿਓ, ਜੋ ਵੈਲਿਊ ਐਡੀਸ਼ਨ ਹੋ ਤੇ ਟੈਕਸ ਲਾ ਲਓ ਮੇਰੇ ਕੋਲੋਂ।
ਬਿਲਕੁਲ।
ਮੈਂ ਤੁਹਾਨੂੰ ਦੱਸ ਰਿਹਾ ਕਿ ਮੇਰੀ ਟੈਨਿਓਰ ਦੇ ਵਿੱਚ ਜਿਹੜੀ ਚਿੱਠੀ ਗਈ ਸੀਗੀ, ਉਹ subject to purchase on same level ਲਿਖਿਆ ਗਿਆ ਸੀਗਾ।
ਹੂੰ ਬਿਲਕੁਲ ਠੀਕ ਹੈ।
That is a logical ਗੱਲ।
ਹੂੰ ਸੋ ਹੁਣ ਕੁੱਲ ਮਿਲਾ ਕੇ ਹੁਣ ਕੁਝ ਨਹੀਂ ਹੋ ਸਕਦਾ ਤੇ ਹੁਣ ਸਿੱਧੇ ਸਿੱਧੇ ਤਰੀਕੇ ਨਾਲ ਇਹਦੇ ਨਾਲ ਸਾਈਕਲ ਇੰਡਸਟਰੀ ਨੂੰ ਤੁਸੀਂ ਕਹਿ ਰਹੇ ਹੋ ਲਾਸ ਹੋਏਗਾ।
ਸਰ, ਛੋਟੀ ਇੰਡਸਟਰੀ ਦੀ ਕੈਪੀਟਲ ਇਨਵੈਸਟਮੈਂਟ ਰਿਫੰਡ ਚ ਫਸ ਜਾਏਗੀ, ਉਹ ਵਾਪਸ ਨਹੀਂ ਆਉਣੀ।
ਹੂੰ ਤੇਰਾਂ ਤੇਰਾਂ ਪਰਸੈਂਟ ਪੰਜ ਤੇ
ਤੇਰਾਂ ਚੋਂ ਗ੍ਰੋਸ ਪ੍ਰੋਫਿਟ ਕਰ ਦਿਓ, ਅੱਧਾ ਪਰਸੈਂਟ ਘਟਾ ਦਿਓ, ਪੌਣਾ ਪਰਸੈਂਟ ਘਟਾ ਦਿਓ।
ਬਿਲਕੁਲ ਠੀਕ ਹੈ, ਬਾਰਾਂ ਪਰਸੈਂਟ ਮੰਨ ਲਓ।
ਇਹਦਾ ਮਤਲਬ ਕਿਹੜਾ ਬੰਦਾ ਬਾਰਾਂ ਪਰਸੈਂਟ ਨੂੰ ਰਕਮ ਰੋਕੇਗਾ? ਇਹਦਾ ਮਤਲਬ ਤੁਸੀਂ ਦੋ ਨੰਬਰ ਦੇ ਕੰਮ ਨੂੰ ਬੁਲਾਵਾ ਦੇ ਰਹੇ ਹੋ।
ਜੀ। ਜੀ, ਸੋ ਕੁੱਲ ਮਿਲਾ ਕੇ ਫਿਰ ਵਾਪਸ ਟੈਕਸ ਚੋਰੀ ਹੋ ਜਾਏਗੀ, ਜਦਕਿ ਪਿਛਲੇ ਪਿਛਲੇ ਕੁਝ ਸਮੇਂ ਤੋਂ ਟੈਕਸ ਚੋਰੀ ਦੇ ਵੀ ਇੱਕ ਵੱਡੇ ਮਾਮਲੇ ਸਾਹਮਣੇ ਆਏ, ਜਿਹਦੇ ਕਰਕੇ ਸਾਈਕਲ ਇੰਡਸਟਰੀ ਕਹਿ ਰਹੇ ਕਾਫੀ ਪ੍ਰੋਬਲਮ ਚੱਲ ਰਹੀ ਹੈ।
ਸਰ, ਜਦੋਂ ਵੀ ਤੁਹਾਡੇ ਪ੍ਰੋਫਿਟ ਤੋਂ ਟੈਕਸ ਜ਼ਿਆਦਾ ਹੋਏਗਾ, ਚੋਰੀ ਦੁਨੀਆ ਦੀ ਤਾਕਤ ਚਾਹੇ ਕੋਈ ਵੀ ਆ ਜਾਏ, ਸੈਂਟਰ 'ਚ ਨਹੀਂ ਰੋਕ ਸਕਦਾ।
ਜੀ ਜੀ
ਇਹ ਤੇ ਸਮਝਣਾ ਚਾਹੀਦਾ, ਅਫਸਰ ਦੇ ਪਿੱਛੇ ਨਾ ਲੱਗੋ, ਪ੍ਰੈਕਟੀਕਲ ਦੇਖੋ।
ਜੀ
ਮੈਂ ਤੁਹਾਨੂੰ ਦੱਸ ਰਿਹਾ ਕਿ ਮੈਨੂੰ ਟੈਕਸ ਦੇਣਾ ਪੈਣਾ ਬਾਰਾਂ ਬਾਰਾਂ ਪਰਸੈਂਟ, ਮੇਰੇ ਪ੍ਰੋਫਿਟ ਹੈ ਦੋ ਪਰਸੈਂਟ, ਮੈਂ ਚੋਰੀ ਕਰਕੇ ਬਚਾਵਾਂਗਾ ਨਹੀਂ?
ਜੀ। ਜੀ ਹੂੰ ਜੀ, ਬਿਲਕੁਲ ਠੀਕ ਹੈ।
ਇਹਦਾ ਮਤਲਬ ਮੈਂ ਮੀਨਸ ਕੋਈ ਵੀ ਇੰਡਸਟਰੀ ਜਿਹਦੀ ਪਰਚੇਜ਼ ਜ਼ਿਆਦਾ ਹੈਗੀ ਆ, ਅਲਟੀਮੇਟਲੀ ਇਹ ਸਿਸਟਮ ਠੀਕ ਹੈ, ਸਬਜੈਕਟ ਟੂ ਕਿ ਰਿਫੰਡ ਮੇਰਾ ਤਿੰਨ ਮਹੀਨੇ ਬਾਅਦ ਰਿਟਰਨ ਜਾਂਦੀ ਹੈ ਨਾ ਜੀ, ਸੱਤਾਂ ਦਿਨਾਂ ਹੀ ਪ੍ਰੋਸੈਸ ਕਰਕੇ ਦੇ ਦਿਓ।
ਹਾਂ, ਮਤਲਬ ਕੋਈ ਵੀ ਐਗਜ਼ਾਮਪਲ ਜੀ
ਜੇ ਨਹੀਂ ਆਂਦੀ ਤੇ ਫੜ ਲਓ ਅਫਸਰ ਨੂੰ, ਕਿਉਂ ਨਹੀਂ ਆਂਦੀ?
ਹੂੰ ਸੋ ਬੇਸਿਕਲੀ ਤੁਸੀਂ ਇਹ ਕਹਿ ਰਹੇ ਹੋ ਜੇ ਨਹੀਂ ਕੁਝ ਹੈਗਾ ਤਾਂ ਐਟਲੀਸਟ ਸਾਡਾ ਰਿਫੰਡ ਆਨਲਾਈਨ ਕੀਤਾ ਜਾਏ ਤੇ ਉਹਦਾ ਪ੍ਰੋਸੈਸ ਸੈੱਟ ਕਰ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ।
ਸਰ, ਰਿਫੰਡ ਰਿਫੰਡ ਆਨਲਾਈਨ ਟਾਈਮਲੀ, ਜਿਵੇਂ on time ਆਏਗਾ।
ਜੀ ਜੀ on time, time
ਨਹੀਂ ਆਂਦਾ ਤੇ ਅਫਸਰ ਨੂੰ ਫੜ ਲਓ।
ਜੀ
ਜੇ ਅਸੀਂ ਟੈਕਸ ਨਹੀਂ ਜਮ੍ਹਾਂ ਕਰਾਉਂਦੇ ਤੇ ਹਥਕੜੀ ਦਾ ਪ੍ਰਾਵਧਾਨ ਤੁਹਾਡੇ ਕੋਲ ਹੈਗਾ ਹੀ ਹੈ ਜੀ। ਸੋ ਇਹ ਮੈਂ ਇਸ ਪੰਜ ਪਰਸੈਂਟ ਨੂੰ ਸਵਾਗਤ ਕਰਦਾ, ਬਟ ਮੇਰਾ ਜਾਂ ਤੇ ਪਰਚੇਜ਼ ਵੀ ਮੇਰੀ ਪੰਜ ਪਰਸੈਂਟ ਕਰ ਦਿਓ, ਜਾਂ ਜੇ ਉਹ ਨਹੀਂ ਕਰ ਸਕਦੇ ਤੇ ਮੇਰਾ ਰਿਫੰਡ ਆਨਲਾਈਨ ਕਰੋ ਜੀ ਨਾਲ ਦੀ ਨਾਲ।
ਬਿਲਕੁਲ ਠੀਕ ਹੈ। ਜੀ ਜੀ ਬਿਲਕੁਲ ਠੀਕ ਹੈ। ਸੋ ਇਸ ਤੋਂ ਇਲਾਵਾ ਕੋਈ ਸਲਾਹ ਦੇਣਾ ਚਾਹੋਗੇ?
ਸਰ, ਸਲਾਹ ਤੇ ਦੇਣਾ ਚਾਹੁੰਦਾ ਕਿ ਰਿਸ਼ਵਤਖੋਰੀ ਤੁਸੀਂ ਵਧਾਉਂਦੇ ਪਏ ਹੋ ਮਾਨ ਸਾਹਿਬ, ਡੇਢ ਸਾਲ ਰਹਿ ਗਿਆ ਤੁਹਾਡਾ।
ਨਹੀਂ, ਪਰ ਇਹ ਤਾਂ ਕੇਂਦਰ ਸਰਕਾਰ ਨੇ ਕੀਤਾ ਸਰ।
ਸਰ, ਮੈਂ ਮਾਨ ਸਾਹਿਬ ਨੇ ਰਿਫੰਡ ਮਾਨ ਸਾਹਿਬ ਨੇ ਦੇਣਾ ਹੈ ਜਿਹੜਾ।
ਅੱਛਾ।
ਦੇਖੋ, ਅਸੀਂ ਰਜਿਸਟ੍ਰੇਸ਼ਨ ਨਵੀਂ ਕਰਾਉਂਦੇ ਆ ਨਾ, ਤੁਸੀਂ ਦੋ ਫਰਮਾਂ ਅਪਲਾਈ ਕੀਤੀਆਂ, ਸਿਸਟਮ ਨੇ ਕੁਝ ਐਪਲੀਕੇਸ਼ਨਾਂ ਪੰਜਾਬ ਦੇ ਅਫਸਰਾਂ ਨੂੰ ਦੇਣੀਆਂ ਨੇ, ਕੁਝ ਸੈਂਟਰ ਦੇ ਅਫਸਰਾਂ ਨੂੰ।
ਜੀ ਜੀ ਮੈਂ ਸਮਝ ਗਿਆ। ਜੀ।
ਸੈਂਟਰ ਵਾਲੇ ਰਿਫੰਡ ਅੱਜ ਵੀ ਟਾਈਮਲੀ ਦਿੰਦੇ ਨੇ ਥੋੜਾ ਅੱਗੇ ਪਿੱਛੇ ਕਰਕੇ।
ਬਿਲਕੁਲ ਠੀਕ ਹੈ।
ਪੰਜਾਬ ਵਾਲੇ ਕਹਿੰਦੇ ਜੀ ਖਜ਼ਾਨਾ ਖਾਲੀ ਹੈ।
ਬਿਲਕੁਲ ਠੀਕ ਹੈ।
ਖਜ਼ਾਨਾ ਤੇ ਮੈਂ ਟੈਕਸ ਦੇ ਕੇ ਭਰਤਾ, ਜਿਹੜਾ ਵੱਧ ਗਿਆ ਉਹ ਤੇ ਵਾਪਸ ਕਰ ਦਿਓ।
ਜੀ ਸਰ, ਤੁਸੀਂ ਰੈਗੂਲਰ ਬਾਰ-ਬਾਰ ਮਾਨ ਸਾਹਿਬ, ਮਾਨ ਸਾਹਿਬ ਕਰ ਰਹੇ ਹੋ। ਅਸੀਂ ਇਹ ਦੇਖ ਰਹੇ ਹਾਂ ਕਿ ਤੁਹਾਡੀ ਤਾਂ ਕੇਜਰੀਵਾਲ ਸਾਹਿਬ ਨਾਲ ਵੀ ਸਰ ਡਾਇਰੈਕਟ ਹੈਗੀ ਹੈ ਔਰ ਤੁਹਾਡੇ ਤੋਂ ਤਾਂ ਬਹੁਤ ਸਾਰੇ ਸੁਜੈਸ਼ਨਸ ਅਸੀਂ ਜਦੋਂ ਇਹ ਸਰਕਾਰ ਆਈ ਸੀ ਤੇ ਤੁਸੀਂ ਬਹੁਤ ਸਾਰੇ ਅ, ਇੱਕ ਤੁਹਾਡਾ ਬਕਾਇਦਾ ਮੈਮੋਰੰਡਮ ਦਿੱਤਾ ਗਿਆ ਸੀ ਸੁਝਾਅ ਦਾ, ਮੈਨੂੰ ਅੱਜ ਵੀ ਯਾਦ ਹੈ ਪਾਰਕ ਪਲਾਜ਼ਾ ਦੇ ਵਿੱਚ। ਤੇ ਤੁਸੀਂ, ਚਲੋ ਮੈਂ ਕਹਿੰਦਾ ਹੋ ਸਕਦਾ ਮਾਨ ਸਾਹਿਬ ਕਿਤੇ ਬਿਜ਼ੀ ਹੋ ਸਕਦੇ, ਤੇ ਕੇਜਰੀਵਾਲ ਸਾਹਿਬ ਨਾਲ ਮੀਟਿੰਗ ਕਰੋ, ਤੁਹਾਡੀ ਤਾਂ ਅਪਰੋਚ ਹੈਗੀ ਹੈ, ਕਿਉਂ ਨਹੀਂ ਇਹ ਚੀਜ਼ਾਂ ਹੋ ਸਕਦੀਆਂ? ਰਿਫੰਡ ਬੜਾ ਅੱਛਾ ਸਲਾਹ ਸੁਝਾਅ ਹੈ ਤੁਹਾਡਾ ਕਿ ਆਨਲਾਈਨ ਹੋ ਜੇ ਤੇ ਔਨ ਟਾਈਮ ਬਾਉਂਡ ਕਰ ਦੋ ਤੇ ਖਤਮ।
ਸਰ, ਮੈਂ- ਸਰ, ਮੈਂ- ਮੈਂ ਸਰ ਕੇਜਰੀਵਾਲ ਜੀ ਦੇ ਘਰ ਬੈਠ ਕੇ ਵੀ ਪੌਣਾ ਘੰਟਾ ਮੀਟਿੰਗ ਹੋਈ ਹੈ। ਮੈਂ ਤੇ ਉਹਨਾਂ ਨੇ ਪਾਰਟੀ ਜੁਆਇਨ ਕਰਨ ਨੂੰ ਕਿਹਾ ਸੀ ਵਾਈਸ ਪ੍ਰੈਜ਼ੀਡੈਂਟ, ਮੈਂ ਨਹੀਂ ਸੀ ਕੀਤੀ, ਮੈਂ ਪੋਲੀਟੀਕਲ ਨਹੀਂ ਹੈਗਾ।
ਮੈਂ ਤਾਂ ਹੀ ਕਿਹਾ। ਜੀ। ਜੀ।
ਮਾਨ ਸਾਹਿਬ ਦੇ ਸਹੁੰ ਚੁੱਕ ਸੈਰੇਮਨੀ ਤੇ ਮੈਂ ਦੁਬਈ ਤੋਂ ਇੱਕ ਦਿਨ ਵਾਸਤੇ ਸਹੁੰ ਚੁੱਕ ਸੈਰੇਮਨੀ ਵੀ ਆਇਆ, ਬਟ ਬਸ਼ਰਤੇ ਜਦੋਂ ਮੈਂ ਵਪਾਰੀ ਦੀ ਗੱਲ ਕਰਦਾ ਟੇਬਲ ਦੇ ਪਰੇ ਤੇ ਵਪਾਰੀ ਦੀ ਗੱਲ ਕਰਾਂਗਾ, ਸਰਕਾਰ ਨਾਲ ਗੱਲ ਕਰਨੀ ਹੈ ਤੇ ਮਾਨ ਸਾਹਿਬ ਨਾਲ ਕਰਾਂਗਾ।
ਬਿਲਕੁਲ ਠੀਕ ਹੈ। ਜੀ। ਜੀ।
ਬਟ ਫਿਰ ਵੀ ਮਾਨ ਸਾਹਿਬ, ਮੈਂ ਚੀਮਾ ਸਾਹਿਬ ਨੂੰ ਕਹਿ ਰਿਹਾ, ਫਾਈਨੈਂਸ ਮਿਨਿਸਟਰ ਸਾਹਿਬ ਨੂੰ, ਪ੍ਰੈਕਟੀਕਲ ਨਾ ਤੁਹਾਡੇ ਚੰਡੀਗੜ੍ਹ ਬੈਠ ਕੇ ਤੁਹਾਡੇ ਕੋਲ ਇਹ ਸਹੀ ਰਿਪੋਰਟਾਂ ਨਹੀਂ ਆ ਰਹੀਆਂ ਅਫਸਰਾਂ ਦੀਆਂ।
ਹੂੰ ਹੂੰ। ਜੀ।
ਇਹ ਅਫਸਰਾਂ ਨੇ ਸਰਕਾਰ ਬਣਾਈ ਸੀਗੀ, ਦੂਜੀ ਪਾਰਟੀਆਂ ਨੂੰ ਨਿੰਦ ਕੇ ਵੀ ਉਹ ਪਾਰਟੀ ਕੰਮ ਨਹੀਂ ਕਰਦੀਆਂ।
ਹੂੰ
ਪਰੇਸ਼ਾਨ ਲੋਕਾਂ ਨੇ ਤੁਹਾਨੂੰ ਬਾਨਵੇਂ ਸੀਟਾਂ ਦੇ ਦਿੱਤੀਆਂ। ਹੁਣ ਡੇਢ ਸਾਲ ਬਾਅਦ ਇੱਕ ਵਾਰੀ ਭੇਸ ਬਦਲ ਕੇ ਆਓ ਮਾਨ ਸਾਹਿਬ, ਐਜ਼ ਏ ਭਗਵੰਤ ਮਾਨ ਜੀ ਜਾਂ ਚੀਮਾ ਸਾਹਿਬ ਨਾ ਆਓ, ਕੇਜਰੀਵਾਲ ਸਾਹਿਬ ਨਾ ਆਓ, ਆਪਣੀ ਨਾ ਭੇਸ ਬਦਲ ਲਓ। ਦਿਨੇ ਰਾਤੀ ਆ ਕੇ ਹਾਲ ਤੇ ਦੇਖੋ ਰਿਸ਼ਵਤ ਦਾ ਹਾਲ ਕੀ ਹੋਇਆ ਪਿਆ।
ਜੀ।
ਤੁਸੀਂ ਕਹਿੰਦੇ ਹੋ ਕਿ ਬਾਰ-ਬਾਰ WhatsApp ਤੇ ਭੇਜੋ, ਗੁਪਤ ਰੱਖੀ ਜਾਏਗੀ।
ਜੀ।
ਇੱਥੇ ਗੁਪਤ ਰੱਖਣ ਦੀ ਲੋੜ ਨਹੀਂ ਹੈਗੀ, ਇੱਥੇ ਲੋੜ ਹੈਗੀ ਹੈ ਸੱਚਾਈ ਨੂੰ ਸੁਣੋ, ਸੱਚਾਈ ਨੂੰ ਮੰਨੋ, ਸੱਚਾਈ ਦਾ ਫੈਸਲਾ ਕਰੋ।
ਜੀ। Thank you sir. ਸੋ ਦੋਸਤੋ, ਇਹ ਸੀਗੇ ਸਾਡੇ ਨਾਲ Ds ਚਾਵਲਾ, ਜਿਨ੍ਹਾਂ ਨੇ ਬੜਾ ਸਾਫ਼ ਤੇ ਬੜੇ ਪ੍ਰੈਕਟੀਕਲ ਤਰੀਕੇ ਨਾਲ ਸੁਝਾਅ ਦਿੱਤੇ ਹੈ ਕਿ ਕਿੱਦਾਂ ਜੋ ਹੋ ਚੁੱਕਾ ਹੈ ਉਹ ਹੋ ਚੁੱਕਾ ਹੈ, ਪਰ ਉਹਨੂੰ ਵੀ ਬਹੁਤ ਅੱਛੇ ਤਰੀਕੇ ਨਾਲ ਹੈਂਡਲ ਕੀਤਾ ਜਾ ਸਕਦਾ ਹੈ। ਸਿਰਫ GST ਨੂੰ ਆਨਲਾਈਨ ਰਿਫੰਡ ਆਨਲਾਈਨ ਕਰ ਦਿੱਤਾ ਜਾਏ, ਟਾਈਮ ਬਾਉਂਡ ਕਰ ਦਿੱਤਾ ਜਾਏ ਤੇ ਸਭ ਕੁਝ ਪੋਸੀਬਲ ਹੈ। ਸੋ ਇਦਾਂ ਹੀ ਹੋਰ ਵੀ ਜਿਹੜੇ ਐਕਸਪਰਟਸ ਆ, ਉਹਨਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।